ਅੱਜ ਦੇ ਇਸ ਗੀਤ ਤੋਂ, ਜਿਹੜੇ ਸਾਰੰਗ ਦੇ ਗੀਤ ਤੋਂ ਪਹਿਲੀ ਪ੍ਰਤੀਕਿਰਿਆ ਤੁਹਾਡੀ ਕੀ ਹੈ?
ਜਦੋਂ ਅਸੀਂ ਸਟਰਗਲ ਕਰਕੇ ਅੱਗੇ ਆਏ ਸੀਗੇ, ਜਿੰਨਾ ਸਾਨੂੰ ਉਦੋਂ ਚਾਅ ਸੀਗਾ ਕਿ ਸਾਡੇ ਗਾਣੇ ਸਾਰੀ ਦੁਨੀਆ ਦੇ ਵਿੱਚ ਸੁਣੇ ਜਾ ਰਹੇ ਨੇ, ਸਾਨੂੰ ਦੁਨੀਆ ਐਪਰੀਸ਼ੀਏਟ ਕਰ ਰਹੀ ਆ, ਮੁਹੱਬਤ ਕਰ ਰਹੀ ਆ, ਘਰਾਂ ਦੇ ਵਿੱਚ ਬਨੇਰਿਆਂ ਦੇ ਉੱਤੇ ਸਾਡੇ ਗਾਣੇ ਚੱਲਦੇ ਸੀ, ਗੱਡੀਆਂ 'ਚ ਗਾਣੇ ਚੱਲਦੇ ਸੀਗੇ, ਅਤੇ ਉਹ ਜੋ ਸਾਨੂੰ ਖੁਸ਼ੀ ਸੀ ਉਹਦੇ ਨਾਲੋਂ ਕਿਤੇ ਹਜ਼ਾਰਾਂ ਗੁਣਾ ਦੁੱਗਣੀ ਖੁਸ਼ੀ ਅੱਜ ਆ ਕਿ ਮੇਰੇ ਬੱਚੇ ਦਾ ਗਾਣਾ ਅੱਜ ਰਿਲੀਜ਼ ਹੋਇਆ ਅਤੇ ਮੇਰੇ ਬੱਚੇ, ਕਿਉਂਕਿ ਜਦੋਂ ਮਾਂ ਬਾਪ ਜਦੋਂ ਆਪਣੀ ਤਰੱਕੀ ਦੇਖਦੇ ਨੇ ਅਤੇ ਉਸ ਤੋਂ ਬਾਅਦ ਆਪਣੇ ਬੱਚਿਆਂ ਦੀ ਤਰੱਕੀ ਹੁੰਦੀ ਹੈ ਨਾ, ਤਾਂ ਮੇਰੇ ਖਿਆਲ ਦੇ ਵਿੱਚ ਉਹ ਜ਼ਿਆਦਾ ਦੁੱਗਣੀ ਖੁਸ਼ੀ ਹੁੰਦੀ ਆ।
ਠੀਕ ਬੋਲਿਆ ਮੈਂ? ਠੀਕ ਬੋਲਿਆ ਮੈਂ?
ਅੱਜ ਸਾਰੰਗ ਦਾ ਗਾਣਾ ਜਿਹੜਾ ਰਿਲੀਜ਼ ਹੋਇਆ ਔਰ ਸਾਰੰਗ ਦਾ ਅੱਜ ਬਰਥਡੇ ਵੀ ਹੈਗਾ ਅਤੇ ਇਹਦੀ ਸ਼ੁਰੂਆਤ ਵੀ ਹੈਗੀ ਇਸ ਇੰਡਸਟਰੀ ਦੇ ਵਿੱਚ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਔਰ ਮੈਂ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਸਰਦੂਲ ਜੀ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਦਾ ਗਲਾ, ਉਹਨਾਂ ਦਾ ਜੋ ਵੀ ਬਲੱਡ ਦੇ ਵਿੱਚ ਇੱਕ ਇੱਕ ਰੋਮ ਰੋਮ ਇੰਨਾ ਕੁ ਸੁਰੀਲਾ ਸੀਗਾ ਉਹਨਾਂ ਦਾ, ਉਹ ਸੁਰੀਲਾਪਣ ਅੱਗੇ ਬੱਚਿਆਂ ਦੇ ਵਿੱਚ ਆਇਆ, ਇਹਨਾਂ ਦੇ ਬਲੱਡ ਦੇ ਵਿੱਚ ਆਇਆ ਅਤੇ ਉਸ ਚੀਜ਼ ਨੂੰ ਲੈ ਕੇ ਅੱਗੇ ਤੁਰ ਰਹੇ ਨੇ। ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਆਪਣੇ ਬਾਪ ਦੀ ਜਿਹੜੀ ਲੈਗਸੀ ਆ ਉਹ ਲੈ ਕੇ ਚੱਲ ਰਹੇ ਨੇ ਅੱਗੇ, ਇਸ ਗੱਲ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ।
Thank you.
ਸਾਰਿਆਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ bro.
ਸਤਿ ਸ਼੍ਰੀ ਅਕਾਲ ਜੀ।
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you, thank you ਵੀਰੇ, thank you ਜੀ।
ਔਰ ਸੱਚੀ ਅੱਜ ਅਸੀਂ ਜਦੋਂ ਇਹ ਖੁਸ਼ੀ ਨੂੰ ਫੀਲ ਕਰ ਰਹੇ ਹਾਂ ਕਿ ਤੁਸੀਂ ਆਪਣਾ ਲੇਬਲ ਅੱਜ ਸ਼ੁਰੂ ਕੀਤਾ ਗਾ,
Thank
ਜੀ ਭਾਜੀ।
ਬਹੁਤ ਮੁਬਾਰਕਾਂ, ਬਹੁਤ ਚੜ੍ਹਦੀ ਕਲਾ ਤੁਹਾਨੂੰ।
you, thank you bro, thank you ਵੀਰੇ, Thank you ਜੀ।
ਵੀਰੇ, ਇੱਦਾਂ ਹੋ ਸਕਦਾ ਕਿ ਇਸ ਲੇਬਲ ਤੇ ਕੋਈ ਫਾਦਰ ਸਾਹਿਬ ਦਾ ਕੋਈ ਗਾਣਾ ਜਿਹੜਾ ਹਲੇ ਰਿਲੀਜ਼ ਨਹੀਂ ਸੀ ਹੋਇਆ ਜਾਂ ਉਹ ਕਰਨਾ ਚਾਹੁੰਦੇ ਸੀਗੇ, ਇਸ ਲੇਬਲ ਤੇ ਉਹ ਆਪਾਂ ਗਾਣੇ ਨੂੰ ਸੁਣ ਸਕੀਏ?
ਬਿਲਕੁਲ। ਬਿਲਕੁਲ।
ਫਾਦਰ ਸਾਹਿਬ ਦਾ ਮੇਰੇ ਕੋਲ ਨਾ ਕੁਛ ਕੰਟੈਂਟ ਸਾਡੇ ਕੋਲ ਕਾਫੀ ਪਿਆ, ਪਰ ਮੈਨੂੰ ਨਾ ਇੱਕ ਫਾਦਰ ਸਾਹਿਬ ਗਾਣਾ ਦੇ ਕੇ ਗਏ ਸੀਗੇ ਉਹਨਾਂ ਲਈ।
ਅੱਛਾ ਜੀ।
ਉਹ ਕਹਿੰਦੇ ਸੀਗੇ ਵੀ ਮੈਂ, ਉਹਨਾਂ ਨੇ ਵੋਇਸ ਨੋਟ ਕਰਤਾ ਸੀਗਾ ਮੈਨੂੰ ਕਿ ਮੈਂ ਤਰਜ਼ ਬਣਾਈ ਆ ਅਤੇ ਥੋੜ੍ਹਾ ਜਿਹਾ ਲਿਖਿਆ ਅਤੇ ਵੀ ਤੂੰ ਇਹ 'ਤੇ ਬੀਟ ਬਣਾ ਦੇ, ਹੈ ਨਾ। ਕਿਉਂਕਿ ਮੈਂ ਪਾਪਾ ਨੂੰ ਕਹਿੰਦਾ ਸੀ ਮੈਨੂੰ ਕੋਈ ਗਾਣਾ ਦਿਓ, ਮੈਂ ਤੁਹਾਡਾ ਕੁਛ ਬੀਟ ਬਣਾਉਣਾ ਚਾਹੁੰਦਾ, ਅੱਜ ਦੇ ਮਾਡਰਨ ਟਾਈਪ ਦਾ ਨਾ ਕੰਮ ਕਰਨਾ ਚਾਹੁੰਦਾ। ਅਤੇ ਉਹ ਅਨਫੋਰਚੂਨੇਟਲੀ ਮੈਂ ਫੋਨ ਚੇਂਜ ਕੀਤਾ ਤਾਂ ਉਹ ਆਡੀਓ ਵੀ ਨੋਟ ਮੇਰੇ ਤੋਂ ਗੁੰਮ ਹੋ ਗਿਆ। ਅਤੇ ਦੋ ਕੁ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਫਾਦਰ ਸਾਹਿਬ ਜਦੋਂ ਐਕਸਪਾਇਰ ਹੋਏ, ਉਹਨਾਂ ਦੇ ਐਕਸਪਾਇਰ ਹੋਣ ਤੋਂ ਸਾਲ ਬਾਅਦ ਉਹ ਮੈਨੂੰ ਮੇਰੇ ਲੈਪਟਾਪ 'ਚੋਂ ਲੱਭਿਆ ਆ ਨੋਟ, ਵੋਇਸ ਨੋਟ। ਫਿਰ ਮੈਂ ਉਹੀ ਉਹਦੇ 'ਤੇ ਹੀ ਬੀਟ ਬਣਾਈ ਹੈ ਅਤੇ ਬਾਕੀ ਗਾਣਾ ਕੰਟੀਨਿਊ ਮੈਂ ਅੱਗੇ ਲਿਖੂੰਗਾ ਉਹ ਉਹੀ ਗਾਣਾ।
ਬੋਲ ਉਹਨਾਂ ਉਹਨਾਂ
ਉਹ ਜਿਹੜੇ ਜਿਹੜੇ ਬੋਲ ਨੇ ਉਹਨਾਂ ਨੇ ਮੈਨੂੰ ਹੁੱਕ ਲਾਈਨ ਦਿੱਤੀ ਸੀਗੀ ਹਲੇ, ਅਤੇ ਫਿਰ ਉਹ ਹੁੱਕ ਲਾਈਨ ਨੂੰ ਰੱਖ ਕੇ ਮੈਂ ਸ਼ੁਰੂ ਗਾਣਾ ਪਾਪਾ ਦੀ ਆਵਾਜ਼ ਨਾਲ ਹੀ ਕਰੂੰਗਾ ਉਹ ਗਾਣਾ।
ਅੱਛਾ ਜੀ।
ਹੂੰ।
ਉਹ ਉਹਦੇ ਨਾਲ ਹੀ ਕਰੂੰਗਾ। ਤੇ ਇਨਸ਼ਾਅੱਲਾ ਰੱਬ ਸੁੱਖ ਰੱਖੇ, ਜ਼ਲ- ਜਲਦੀ ਅ, ਜਿੰਨੀ ਛੇਤੀ ਹੋ ਸਕੇ ਮੈਂ ਉਹ ਵੀ ਗਾਣਾ ਰੂਬਰੂ ਕਰੂੰਗਾ ਤੁਹਾਡੇ ਸਾਰਿਆਂ ਦੇ ਨਾਲ।
ਬਾਕੀ ਆਲਮੋਸਟ ਭਾਜੀ, ਜਿਵੇਂ ਤੁਸੀਂ ਕਿਹਾ, ਫਾਦਰ ਸਾਹਿਬ ਦੀ ਵੋਕਲਸ ਦੀ ਜੇ ਗੱਲ ਕਰੀਏ ਤਾਂ ਸਾਡੇ ਕੋਲ ਆਲਮੋਸਟ ਸੌ ਡੇਢ ਸੌ ਵੋਕਲ ਉਹਨਾਂ ਦੀ ਇਦਾਂ ਦੀ ਪਈ ਹੈ ਜਿਹੜੀ ਉਹਨਾਂ ਨੇ ਆਪਣੇ ਟਾਈਮ ਦੇ ਉੱਤੇ ਖੁਦ ਰਿਕਾਰਡ ਕਰ ਲਈ ਸੀਗੀ ਜਾਂ ਖੁਦ ਰਿਕਾਰਡ ਕਿਤੇ ਜਾ ਕੇ ਕਰ ਲਈ ਸੀਗੀ ਜਾਂ ਉਹਨਾਂ ਨੇ ਆਪਣੇ ਘਰ ਦੇ ਸਟੂਡੀਓ ਦੇ ਵਿੱਚ ਆਪਣੇ ਫ੍ਰੀ ਟਾਈਮ ਦੇ ਵਿੱਚ ਕਰ ਲਈ ਸੀਗੀ। ਤੇ ਉਹ ਉਹ ਗਾਣਿਆਂ ਦੀ ਵੋਕਲਸ ਜਦੋਂ ਵੀ ਗਾਣੇ ਆਉਣਗੇ, ਉਹ ਉਹਨਾਂ ਦੇ official channel Sardool Sikandar official channel ਤੇ ਹੀ ਆਉਣਗੇ, YouTube ਤੇ ਜਾਂ Spotify ਤੇ ਜਾਂ Apple Music ਤੇ, ਔਰ ਉਹ ਵੀ ਤੁਹਾਨੂੰ ਬਹੁਤ ਜਲਦੀ ਜਿਹੜੇ ਹੈ ਦੇਖਣ ਨੂੰ ਮਿਲ ਜਾਣਗੇ।
ਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਕੇਜੂਲਿੰਗ ਇੱਦਾਂ ਕਰੀਏ ਕਿ ਇੱਕ ਮੰਥ 'ਚ ਸਾਰੰਗ ਦਾ ਗਾਣਾ, ਇੱਕ ਮੰਥ 'ਚ ਮੇਰਾ ਗਾਣਾ, ਐਂਡ ਫਿਰ ਜਿਹੜਾ ਗ੍ਰੈਂਡ ਫਨਾਲੇ ਫਿਨਾਲੇ ਹੋਊਗਾ ਉਹ ਮਦਰ ਫਾਦਰ ਦਾ ਜਾਂ ਫਾਦਰ ਦਾ ਕੋਈ ਗਾਣਾ ਇੱਦਾਂ ਦਾ ਜਿਹੜਾ ਨੈਕਸਟ ਮੰਥ ਉਹ ਆ ਜਾਇਆ ਕਰੇ। ਸੋ ਇੱਕ ਇਹ ਰੂਟੀਨ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਬਣਾਈਏ ਕਿ ਤੁਹਾਨੂੰ ਪੂਰੇ ਸਾਲ ਦੇ ਵਿੱਚ ਐਵਰੀ ਕੁਆਟਰ ਤੁਹਾਨੂੰ ਕੋਈ ਨਾ ਕੋਈ ਨਵਾਂ ਗਾਣਾ ਮਿਲਦਾ ਰਹੇ।
ਤੇ ਉਹਨਾਂ ਗਾਣਿਆਂ ਦੇ ਵਿੱਚ ਅਸੀਂ ਇਹ ਦੇਖ ਸਕਦੇ ਹਾਂ ਸਰਦੂਲ ਜੀ ਦੀ ਆਵਾਜ਼ ਵੀ ਹੋਵੇਗੀ, ਤੁਹਾਡੇ ਤਿੰਨਾਂ ਦੀ ਆਵਾਜ਼ ਵੀ ਹੋਵੇਗੀ।
ਡੈਫੀਨੇਟਲੀ ਇੱਦਾਂ ਦੇ ਵੀ ਕੁਝ ਗਾਣੇ ਹੈਗੇ ਆ ਜਿਹਦੇ ਵਿੱਚ ਇਕੁਅਲੀ ਜੇ ਪਾਪਾ ਦੀ ਉਹਦੇ ਵਿੱਚ ਹੈਗੀ ਕੰਟਰੀਬਿਊਸ਼ਨ, ਤੇ ਇੱਕ ਗਾਣਾ ਤਾਂ ਇੱਦਾਂ ਦਾ ਵੀ ਹੈਗਾ ਕਿ ਜਿਹਦੇ ਵਿੱਚ ਇੱਕ ਅੰਤਰਾ ਸਾਰੰਗ ਦਾ, ਇੱਕ ਮੇਰਾ ਹੈ ਤੇ ਇੱਕ ਫਾਦਰ ਸਾਹਿਬ ਦਾ।
ਹਾਂ, ਡੈਫੀਨਿਟਲੀ,
ਸੋ ਉਹ ਹਦ ਹਲੇ ਮੈਂ ਨਾਮ ਉਹਦਾ ਰਿਵੀਲ ਨਹੀਂ ਕਰਨਾ ਚਾਹੂੰਗਾ ਕਿਉਂਕਿ ਉਹ ਬਹੁਤ ਵੱਡਾ ਸਰਪ੍ਰਾਈਜ਼ ਹੈ, ਉਹ ਬੜਾ ਵੱਡਾ ਇੱਕ ਲੈਜੈਂਡਰੀ ਸੈਡ Song ਹੈ, ਮੈਂ ਉਹਦਾ ਨਾਮ ਨਹੀਂ ਲਵਾਂਗਾ।
ਬਿਲਕੁਲ।
ਤੇ ਉਹ ਗਾਣੇ ਦੇ ਵਿੱਚ ਅਸੀਂ ਦੁਬਾਰਾ ਰੀਕ੍ਰੀਏਸ਼ਨ ਕੀਤੀ ਸੀ, ਔਰ ਅੱਛੀ ਗੱਲ ਇਹ ਹੈ ਕਿ ਫਾਦਰ ਸਾਹਿਬ ਜਾਣ ਤੋਂ ਪਹਿਲਾਂ ਉਹਦੀ ਵੋਕਲਸ ਖੁਦ ਕਰਕੇ ਗਏ ਸੀਗੇ, ਸੋ ਉਹ ਵੀ ਤੁਹਾਨੂੰ ਜ਼ਰੂਰ ਸੁਣਨ ਨੂੰ ਮਿਲ ਜਾਣਗੇ। ਹਾਂ, ਇੱਦਾਂ ਦੇ ਵੀ ਕੁਝ ਗਾਣੇ ਨੇ ਕਿ ਜਿਹਦੇ ਵਿੱਚ ਮਦਰ ਔਰ ਫਾਦਰ ਦਾ ਕੰਬੀਨੇਸ਼ਨ ਦੋਨਾਂ ਦਾ ਜ਼ਰੂਰ ਹੋਏਗਾ ਉਹਦੇ ਵਿੱਚ, ਨੂਰੀ ਜੀ ਦਾ ਵੀ, ਸਰਦੂਲ ਜੀ ਦਾ ਵੀ, ਔਰ ਸਾਡੀ ਕਿਤੇ ਨਾ ਕਿਤੇ ਹੋਏ ਬੱਲੇ ਸ਼ਾਵਾ ਬੋਲਦੇ ਦੀ ਆਵਾਜ਼ ਵੀ ਵਿੱਚ ਤੁਹਾਨੂੰ ਸੁਣਨ ਨੂੰ ਮਿਲ ਜਾਏਗੀ।
ਕਿਤੇ ਨਾ ਕਿਤੇ ਨਾ ਵੀਰੇ, ਜਿੱਦਾਂ ਫਾਦਰ ਸਾਹਿਬ ਦੀ ਗੱਲ ਕਰ ਲਈ, ਮਾਤਾ ਜੀ ਦੀ ਗੱਲ ਕਰ ਲਈ, ਉਹ ਫਲੇਵਰ ਮਿਸਿੰਗ ਆ ਨਾ ਜੋ ਉਹ ਸੁਣਦੇ ਹੁੰਦੇ ਸੀ, ਉਹ ਅੱਜ
ਜੀ ਬਿਲਕੁਲ
ਹਮ
ਦੇ ਟਾਈਮ ਨਹੀਂ ਮਿਲਦਾ।
ਜੀ।
ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਤੁਸੀਂ ਕੋਸ਼ਿਸ਼ ਕਰ ਸਕਦੇ ਹੋ ਕਿਤੇ ਨਾ ਕਿਤੇ ਉਹ ਫਲੇਵਰ ਸਾਨੂੰ ਦੁਬਾਰਾ ਸੁਣਨ ਨੂੰ ਮਿਲ ਜੇ ਉੱਦਾਂ ਦਾ,
ਜੀ ਮੈਂ ਇਹ ਕਹੂੰਗਾ ਵੀ ਮੈਂ ਤਾਂ ਕਹਿੰਦਾ ਸਾਰੰਗ ਵੱਲੋਂ ਵੀ ਜਿਵੇਂ ਇਹ I am sure I speak for him as well ਕਿ ਸਾਡੀ ਬਹੁਤ ਇਹ ਵੱਡੀ ਕੋਸ਼ਿਸ਼ ਹੈ ਕਿ ਉਹ ਫਲੇਵਰ ਦੁਬਾਰਾ ਆਉਣਾ ਚਾਹੀਦਾ ਜੀ, ਕਿਉਂਕਿ ਉਹ ਆਡੀਅੰਸ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਸਟ ਫੀਲ ਕਰ ਰਹੀ ਹੈ ਕਿ ਜ਼ਮਾਨਾ ਇੰਨੀ ਤੇਜ਼ੀ ਨਾਲ ਅੱਗੇ ਵੱਧ ਗਿਆ ਕਿ ਜੋ ਗਾਣਿਆਂ ਦਾ ਸਟਾਈਲ ਸੀਗਾ, ਅੰਦਾਜ਼ ਸੀਗਾ, ਮਿਊਜ਼ਿਕ ਸੀਗਾ, ਉਹਦਾ ਜੋ ਲਿਰਿਕਲ ਕੰਟੈਂਟ ਸੀਗਾ, ਉਹ ਉਹਨਾਂ ਦੇ ਮਤਲਬ ਦਾ ਨਹੀਂ ਰਿਹਾ।
ਉਹ ਆਡੀਅੰਸ ਨੂੰ ਆਪਾਂ ਦੁਬਾਰਾ ਆਪਣੇ ਨਾਲ।
ਸ਼ਾਇਦ ਉਹ ਯੂਥ ਤੱਕ ਹੀ ਸੀਮਿਤ ਰਹਿ ਗਏ ਅੱਜ ਦੇ ਕਲਾਕਾਰ, ਕਿ ਉਹ ਜ਼ਿਆਦਾ ਯੂਥ ਨੂੰ ਜਿਹੜਾ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਨੂੰ ਇਹ ਲੱਗਦਾ ਕਿ ਆਡੀਅੰਸ ਮੀਨਸ ਆਡੀਅੰਸ, ਜਿਹਦੇ ਵਿੱਚ ਹਰ ਵਰਗ ਦਾ, ਹਰ ਉਮਰ ਦਾ, ਹਰ ਜੈਂਡਰ ਦਾ ਇਨਸਾਨ ਹੁੰਦਾ। ਸੋ ਕੋਈ ਜੈਂਡਰ ਸਪੈਸੀਫਿਕ ਨਹੀਂ, ਕੋਈ ਉਮਰ ਦੀ ਸਪੈਸੀਫਿਕੇਸ਼ਨ ਨਹੀਂ ਹੋਣੀ ਚਾਹੀਦੀ। ਸੋ ਸਾਡੀ ਕੋਸ਼ਿਸ਼ ਹੈ, ਔਰ ਜਿਵੇਂ ਤੁਸੀਂ ਕਿਹਾ ਵੀ ਇਹ ਬਹੁਤ ਜ਼ਿੰਮੇਵਾਰੀ ਬਹੁਤ ਵੱਡੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ ਇੱਕ ਵੱਡੀ ਆਡੀਅੰਸ ਨੂੰ ਕੈਪਚਰ ਕਰਨਾ। ਤੁਸੀਂ ਸਾਰਿਆਂ ਨੇ ਵੱਡੇ ਵੱਡੇ ਆਰਟਿਸਟਸ ਨੂੰ, ਹੁਣ ਜਿਵੇਂ ਅਸੀਂ ਗੱਲ ਕਰ ਰਹੇ ਸੀ ਸਰ ਨਾਲ, ਫਾਊਂਡਰਸ ਡੇ ਦੇ ਉੱਤੇ ਇਹਨਾਂ ਦਿਨਾਂ 'ਚ ਹੀ ਹੁੰਦਾ ਹੁੰਦਾ ਸੀ ਫਾਊਂਡਰਸ ਡੇ ਪ੍ਰੈਸ ਕਲੱਬ ਦਾ, ਮੈਨੂੰ ਯਾਦ ਹੈ, ਦੱਸ ਰਹੇ ਸੀ ਸਰ, ਔਰ ਜਿਵੇਂ ਤੁਸੀਂ ਵੱਡੇ ਵੱਡੇ ਕਲਾਕਾਰਾਂ ਨੂੰ ਆਡੀਟੋਰੀਅਮ 'ਚ ਬੁਲਾ ਕੇ ਸੁਣਦੇ ਸੀ, ਤੁਹਾਡੀ ਲਿਸਨਿੰਗ ਉੱਦਾਂ ਦੀ ਹੈ, ਤੁਹਾਡੀ ਸੁਚੱਜੀ, ਸੁਰੀਲੀ ਔਰ ਅੱਛੀ ਗੱਲ ਕਰਨ ਵਾਲੇ ਸਿੰਗਰਸ ਦੀ ਲਿਸਨਿੰਗ ਹੈ।
ਯੈਸ।
ਸੋ ਉਹ ਜ਼ਿੰਮੇਵਾਰੀ ਅੱਧੀ ਐਡੀ ਵੱਡੀ ਹੈ ਕਿ ਉਹਨੂੰ ਦੁਬਾਰਾ ਰੀਕ੍ਰੀਏਟ ਕਰਨਾ ਉਹ ਅੱਛੇ ਤਰੀਕੇ ਨਾਲ ਹੋ ਜਾਵੇ ਕਿ ਸਾਡੇ ਵੱਲੋਂ ਉਹਨੂੰ ਕੋਈ ਦਾਗ ਨਾ ਲੱਗ ਜਾਵੇ। ਇਸ ਕਰਕੇ ਸ਼ਾਇਦ ਉਹਨੂੰ ਟਾਈਮ ਜ਼ਰੂਰ ਲੱਗ ਸਕਦਾ, ਪਰ ਉਹ ਇਹ ਹੈ ਵੀ ਦੇਰ ਆਏ ਦਰੁਸਤ ਆਏ ਵਾਲਾ ਕੰਮ ਹੋਊਗਾ। ਅਦਰਵਾਈਜ਼ ਅਸੀਂ ਇਹ ਨਹੀਂ ਹੈ ਵੀ we won't pull the plug on it, ਅਸੀਂ ਜ਼ਰੂਰ ਕਰਾਂਗੇ ਉਹ ਚੀਜ਼ ਡੈਫੀਨੇਟਲੀ। ਜੀ ਭਾਜੀ,
ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ sir,
ਸਤਿ ਸ਼੍ਰੀ ਅਕਾਲ ma'am.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ma'am.
happy birthday sir, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ।
Thank you, thank you, thank you ਜੀ, thank you.
ਮੈਂ ਮਨਪ੍ਰੀਤ ਕੌਰ ਔਨ ਏਅਰ ਤੋਂ,
ਤੂੰ ਕਰੀ ਟੇਕਨ। ਹਾਂਜੀ,
ਅੱਛਾ ਜੀ।
ਤੇ ਮੈਂ ਮੇਰਾ ਸਵਾਲ ਤੁਹਾਡੇ ਤੋਂ ਇਹ ਹੈ ਕਿ ਸਰਦੂਲ ਸਿਕੰਦਰ ਸਾਹਿਬ ਲੀਜੈਂਡ ਸੀ, ਹੈ ਤੇ ਰਹਿਣਗੇ,
ਰਹਿਣਗੇ।
ਜੀ ਬਿਲਕੁਲ।
ਤੇ ਤੁਸੀਂ ਉਹਨਾਂ ਦੇ ਜਿਹੜੇ ਕਦਮ ਨੇ ਨਾ ਉਹਨਾਂ ਤੇ ਚੱਲ ਰਹੇ ਹੋ ਤੇ ਸ਼ੁਰੂਆਤ ਹੋਈ ਹੈ, ਕਿੰਨਾ ਚੈਲੰਜਿੰਗ ਲੱਗ ਰਿਹਾ ਉਹਨਾਂ ਦੀ ਪਰੰਪਰਾ ਨੂੰ, ਉਹਨਾਂ ਦੀ ਵਿਰਾਸਤ ਨੂੰ ਅੱਗੇ ਲਿਜਾਣਾ?
ਮੈਂ ਨਾ ਇੱਕ ਕੋਟੇਸ਼ਨ ਕਹਿ ਲਓ ਜਾਂ ਇੱਕ ਗਾਣੇ ਦੀ ਮੇਰੀ ਲਾਈਨ ਲੈ ਲੈ ਲਓ, ਹੈ ਨਾ, ਮੈਂ ਇੱਕ ਲਿਖੀ ਸੀਗੀ ਕਿ ਬੋਹੜ ਦੀ ਥਾਂ ਬੋਹੜ, ਬੋਹੜ ਦੀ ਥਾਂ ਬੋਹੜ ਲੱਗਣਾ ਔਖਾ ਤਾਂ ਹੈ ਜ਼ਰੂਰ, ਕੋਸ਼ਿਸ਼ ਕਰਨ 'ਚ ਕੀ ਹਰਜ ਹੈ, ਇੱਕ ਵਾਰ ਤਾਂ ਕਰਾਂਗੇ ਜ਼ਰੂਰ, ਹੈ ਨਾ। ਸੋ ਇਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਵੀ ਜਿਵੇਂ ਹੁਣ ਫਾਦਰ ਸਾਹਿਬ ਨੇ ਹੁਣ ਜੋ ਵੀ ਕੀਤਾ ਆਪਣੀ ਲਾਈਫ ਦੇ ਵਿੱਚ, ਉਹਨਾਂ ਨੇ ਭਜਨ ਵੀ ਗਾਏ ਨੇ, ਪੌਪ 'ਤੇ ਪੌਪ ਨੂੰ ਛੱਡ ਕੇ ਜਾਂ ਫੋਕ ਨੂੰ ਛੱਡ ਕੇ ਉਹਨਾਂ ਨੇ ਭਜਨ ਵੀ ਗਾਏ, ਕੀਰਤਨ ਵੀ ਕੀਤਾ ਅਤੇ ਕਵਾਲੀਆਂ ਵੀ ਕੀਤੀਆਂ ਉਹਨਾਂ ਨੇ, ਸੂਫੀਜ਼ਮ ਦੇ ਵਿੱਚ ਵੀ ਗਾਇਆ। ਸੋ ਸਾਡਾ ਵੀ ਇਸ ਤਰ੍ਹਾਂ ਹੁੰਦਾ ਕਿ ਵੀ ਯਾਰ ਜਿਵੇਂ ਫ ਜਿਵੇਂ ਅਸੀਂ ਫਾਦਰ ਸਾਹਿਬ ਨਾ ਸਾਡੇ ਲਈ ਇੱਦਾਂ ਨੇ ਕਿ ਇੱਕ ਜਿਵੇਂ ਇੱਕ ਫੇਵਰੇਟ ਕੈਰੈਕਟਰ ਹੁੰਦਾ ਨਾ ਕਿਸੇ ਦੀ ਲਾਈਫ ਦਾ, ਵੀ ਯਾਰ ਮੈਂ ਇਹਦੇ ਵਰਗਾ ਬਣਨਾ, ਉਹ ਸਾਡੇ ਲਈ ਉਹ ਨੇ। ਇੱਕ ਹੁੰਦਾ ਨਾ ਕਿ ਯਾਰ ਕਿ ਕਿਸੇ ਆਮ ਘਰ 'ਚ ਆਪਾਂ ਜਾਂਦੇ ਹਾਂ ਕਿ ਯਾਰ ਮੈਂ ਸਲਮਾਨ ਖਾਨ ਦਾ ਬੜਾ ਫੈਨ ਹਾਂ, ਮੈਂ ਧਰਮਿੰਦਰ ਜੀ ਦਾ ਬੜਾ ਫੈਨ ਹਾਂ, ਮੈਂ ਅਮਿਤਾਭ ਬੱਚਨ ਜੀ ਦਾ ਬਹੁਤ ਫੈਨ ਹੈ। ਬੰਦੇ ਇੱਦਾਂ ਕਹਿੰਦੇ ਮੈਂ ਉਹਨਾਂ ਨੂੰ ਫੋਲੋ ਕਰਦਾ, ਮੈਂ ਉਹਨਾਂ ਨੂੰ, ਜਾਂ ਕੋਈ ਆਰਟਿਸਟ ਵੱਡਾ ਹੁੰਦਾ ਅਤੇ ਉਹ ਜਦੋਂ ਸਕਸੈਸਫੁਲ ਹੋ ਜਾਂਦਾ ਅਤੇ ਫਿਰ ਉਹ ਕਹਿੰਦਾ ਕਿ ਵੀ ਮੈਂ ਜੀ ਆਹ ਮੇਰੇ ਐਕਟਰ ਸੀਗੇ, ਆਹ ਸਿੰਗਰ ਸੀਗੇ, ਮੈਂ ਇਹਨਾਂ ਨੂੰ ਸੁਣ ਸੁਣ ਐਨ ਸੁਣ ਸੁਣ ਕੇ ਗਾਉਂਦਾ ਸੀ ਜਾਂ ਇਹਨਾਂ ਨੂੰ ਦੇਖ ਦੇਖ ਕੇ ਐਕਟਿੰਗ ਸਿੱਖ ਸਿੱਖੀ ਇਹਨਾਂ ਨੂੰ, ਮੈਂ ਐਕਟ ਕਰਨਾ ਸਿੱਖਿਆ ਇਹਨਾਂ ਨੂੰ ਦੇਖ ਦੇਖ ਕੇ। ਇਸੇ ਤਰ੍ਹਾਂ ਅਸੀਂ ਬਹੁਤ ਕਹਿ ਲਓ ਕਿ ਅਸੀਂ ਭਾਗਾਂ ਵਾਲੇ ਹਾਂ ਕਿ ਸਾਡੇ ਘਰ ਦੇ ਵਿੱਚ ਹੀ ਦੋ ਆਰਟਿਸਟ ਐਸੇ ਨੇ ਕਿ ਸਾਡੇ ਮਾਂ ਬਾਪ ਨੇ, ਅਸੀਂ ਉਹਨਾਂ ਦੇ ਔਲਾਦ ਹਾਂ ਅਤੇ ਅਸੀਂ ਉਹਨਾਂ ਨੂੰ
ਆਈਡਲਾਈਜ਼ ਕਰਦੇ ਹਾਂ,
ਆਈਡਲਾਈਜ਼ ਕਰਨ ਦੇ ਨਾਲ ਨਾਲ ਅਸੀਂ ਇਹ ਵੀ ਦੇਖਦੇ ਹਾਂ ਕਿ ਯਾਰ ਵੀ ਇਹ ਸਾਡੇ ਸੁਪਰ ਹੀਰੋ ਨੇ, ਵੀ ਅਸੀਂ ਇਹਨਾਂ ਵਰਗਾ ਬਣਨਾ, ਅਸੀਂ ਇਹਨਾਂ ਵਰਗਾ ਬਣਨਾ। ਹਾਂ, ਥੋੜ੍ਹਾ ਔਖਾ ਤਾਂ ਹੈ ਪਰ ਮੁਸ਼ਕਿਲ ਨਾਮੁਮਕਿਨ ਨਹੀਂ ਹੈ, ਮੁਸ਼ਕਿਲ ਹੈ, ਨਾਮੁਮਕਿਨ ਨਹੀਂ ਹੈ। So that's it.
ਮੇਰਾ ਦੂਜਾ ਸਵਾਲ ਮੈਮ ਤੋਂ ਹੈ। ਮੈਮ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿਕੰਦਰ ਸਰ ਹੁਣ ਵੀ ਸਾਡੇ ਨਾਲ ਨੇ, ਹਨਾ, ਹੁਣ ਵੀ ਜਿਹੜਾ ਉਹਨਾਂ ਦਾ ਪਿਆਰ ਹੈ ਅੱਜ ਵੀ ਸਾਡੇ ਨਾਲ ਹੈ, ਤੇ ਤੁਸੀਂ ਉਹਨਾਂ ਦੀ ਜਿਹੜੀ ਝਲਕ ਹੈ ਆਪਣੇ ਬੱਚਿਆਂ ਦੇ ਵਿੱਚ ਕਿਵੇਂ ਦੇਖਦੇ ਹੋ?
ਸ਼ਕਲਾਂ ਉੱਦਾਂ ਦੀਆਂ, ਗਾਣਾ ਵੀ ਤਕਰੀਬਨ, ਕਿਉਂਕਿ ਆਵਾਜ਼ ਕਹਿੰਦੇ ਆ ਨਾ, ਬੱਚੇ ਦੀ ਆਵਾਜ਼ ਆਪਣੇ ਪਿਓ ਦੇ ਨਾਲ ਮਿਲਦੀ ਹੁੰਦੀ ਆ, ਸਿਹਤ ਵੀ ਉੱਦਾਂ ਦੀ।
ਸਿਹਤ ਵੀ ਸੁੱਖ ਨਾਲ ਉੱਦਾਂ ਦੀ।
ਤੇ ਬਾਕੀ ਹਰ ਇੱਕ ਜਿਹੜਾ ਇਨਸਾਨ ਧਰਤੀ ਤੇ ਆਇਆ ਨਾ, ਉਹ ਅਲੱਗ-ਅਲੱਗ ਆਤਮਾ ਹੁੰਦੀ ਆ, ਉਸ ਆਤਮਾ ਵਰਗਾ ਕੋਈ ਬਣ ਨਹੀਂ ਸਕਦਾ।
ਵਾਹ ਵਾਹ,
ਜੋ ਉਹਨਾਂ ਦੀ ਆਤਮਾ ਸੀਗੀ ਉਹ ਇਹ ਨਹੀਂ ਬਣ ਸਕਦੇ, ਇਹਦੀ ਆਤਮਾ ਉਹ ਨਹੀਂ ਬਣ ਸਕਦੇ ਨਾ। ਹਰ ਆਤਮਾ ਦੀ ਆਪਣੀ ਜਰਨੀ, ਆਪਣਾ ਸਫ਼ਰ ਆ। ਸੋ ਸਰਦੂਲ ਸਿਕੰਦਰ ਜੀ ਤਾਂ ਉਹ ਆਪਣੇ ਆਪ ਵਿੱਚ ਆਪ ਹੀ ਸੀਗੇ, ਉਹਨਾਂ ਵਰਗਾ ਨਹੀਂ ਕੋਈ ਹੋ ਸਕਦਾ। ਪਰ ਹਾਂ, ਇਹ ਉਹਨਾਂ ਦੀ ਔਲਾਦ ਆ ਤੇ ਉਹ ਵੀ ਹਰ ਬਾਪ ਚਾਹੁੰਦਾ ਹੁੰਦਾ ਹੈ ਕਿ ਮੇਰੀ ਜਿਹੜੀ ਔਲਾਦ ਆ, ਜਿੱਥੇ ਤੱਕ ਮੈਂ ਕਦਮ ਪੱਟੇ ਨੇ, ਵੀ ਉਹਨਾਂ ਕਦਮਾਂ ਤੋਂ ਸ਼ੁਰੂ ਕਰਕੇ ਮੇਰੇ ਤੋਂ ਅੱਗੇ ਨਿਕਲੇ। ਹਰ ਮਾਂ-ਬਾਪ ਦੀ ਇਹ ਕੋਸ਼ਿਸ਼ ਹੁੰਦੀ ਹੈ। ਸਿਰਫ ਇੱਕ ਧਰਤੀ ਦੇ ਉੱਤੇ, ਦੁਨੀਆ ਦੇ ਵਿੱਚ ਸਿਰਫ ਇੱਕ ਮਾਂ-ਬਾਪ ਨੇ ਜਿਹੜੇ ਆਪਣੀ ਔਲਾਦ ਲਈ ਇਹ ਦੁਆ ਕਰਦੇ ਨੇ ਕਿ ਸਾਡੇ ਤੋਂ ਅੱਗੇ ਨਿਕਲਣ। ਹੋਰ ਕੋਈ ਰਿਸ਼ਤਾ ਨਹੀਂ ਤੁਹਾਨੂੰ ਕਹੂਗਾ ਕਿ ਸਾਡੇ ਤੋਂ ਅੱਗੇ ਨਿਕਲ ਜਾਣ।
ਬਿਲਕੁਲ ਬਿਲਕੁਲ ਬਿਲਕੁਲ।
ਸਿਰਫ ਮਾਂ-ਬਾਪ ਕਹਿਣਗੇ ਜਿੱਥੇ ਸਾਡੀ ਬੱਸ ਹੋ ਗਈ ਆ, ਸਾਡੇ ਬੱਚੇ ਉੱਥੋਂ ਸ਼ੁਰੂ ਕਰਕੇ ਬਹੁਤ ਅੱਗੇ ਤੱਕ ਨਿਕਲਣ। ਔਰ ਫਿਰ ਜਿਹੜੀਆਂ ਥਾਵਾਂ 'ਤੇ ਅਸੀਂ ਚਾਹੁੰਦੇ ਸੀਗੇ ਇੱਥੇ ਤੱਕ ਪਹੁੰਚੀਏ, ਉਮਰ ਦਾ ਹਿਸਾਬ ਲਾ ਲਓ ਜਾਂ ਕੁਛ ਵੀ ਚੀਜ਼ਾਂ ਲਗਾ ਲਓ ਜ਼ਿੰਦਗੀ 'ਚ, ਤੁਸੀਂ ਉੱਥੇ ਤੱਕ ਨਹੀਂ ਵੀ ਪਹੁੰਚ ਸਕੇ ਅਤੇ ਤੁਹਾਡੀ ਔਲਾਦ ਪਹੁੰਚਦੀ ਆ ਤਾਂ ਤੁਹਾਡੀ ਜਰਨੀ ਫਿਰ ਵੀ ਨਾਲ ਸਟਾਰਟ ਹੋ ਜਾਂਦੀ ਆ। ਤੁਹਾਨੂੰ ਲੱਗਦਾ ਕਿ ਮੈਂ ਹੀ ਉੱਥੇ ਤੱਕ ਪਹੁੰਚ ਗਿਆ। ਜਿਹੜੇ ਸੁਪਨੇ ਅਧੂਰੇ ਰਹਿ ਜਾਂਦੇ ਆ, ਫਿਰ ਆਪਣੇ ਬੱਚਿਆਂ ਰਾਹੀਂ ਪੂਰੇ ਕੀਤੇ ਜਾਂਦੇ ਆ। ਸੋ ਜਿਹੜੇ ਸੁਪਨੇ ਕੁਛ ਸਰਦੂਲ ਜੀ ਦੇ ਬੱਚਿਆਂ ਪ੍ਰਤੀ ਸੀ, ਮੇਰੇ ਸੀ, ਅਤੇ ਉਹ ਅਸੀਂ ਹੁਣ ਇਹਨਾਂ ਦੇ ਰਾਹੀਂ ਦੇਖਣੇ ਆ।
ਨੂਰੀ ਜੀ, ਇੱਕ ਤੁਹਾਡਾ ਛੋਟੀ ਸਰਦੂਲ ਜੀ ਦੇ ਹਜ਼ਾਰਾਂ ਗੀਤ ਨੇ, ਤੁਸੀਂ ਵੀ ਗਾਇਆ, ਬਹੁਤ ਹੋਰ ਉਹਨਾਂ ਨੇ ਸੁਣੇ ਨੇ, ਸਰੋਤਿਆਂ ਦੇ ਜ਼ਿਹਨ ਦੇ ਵਿੱਚ ਸਦਾ ਤਰੋਤਾਜ਼ਾ ਰਹਿੰਦੇ ਨੇ। ਕੋਈ ਅਜਿਹੇ ਦੋ ਬੋਲ ਸੁਣਾਓ ਜੋ ਤੁਹਾਨੂੰ ਹਮੇਸ਼ਾ ਤੁਹਾਡੇ ਦਿਲ ਦੇ ਕਰੀਬ ਰਹਿੰਦੇ ਹੋਣ ਸਰਦੂਲ।
ਪਾਪਾ ਦਾ, ਤੁਹਾਡਾ ਤੇ ਪਾਪਾ ਦਾ ਕੁਝ ਵੀ
ਬਿਲਕੁਲ, ਗਾਣੇ ਤਾਂ ਬਹੁਤ ਸਾਰੇ ਨੇ, ਪਰ ਇੱਕ ਗਾਣਾ ਹੈ ਜਿਹੜਾ ਮੈਨੂੰ ਬਹੁਤ ਚੰਗਾ ਲੱਗਦਾ ਰਹਿੰਦਾ ਹੈ ਔਰ ਮੈਂ
ਉਹ ਸੁਣਾ ਦਿਓ। ਨਿੱਤ ਨਿੱਤ ਮਾਈਕ ਲੈ ਲਿਓ,
ਹਾਂ, ਮੈਂ ਚਲੋ ਮੈਂ
ਉਹੀ ਵਾਲਾ ਲੈ ਲਓ।
ਆਈ ਵਾਲਾ ਮੇਰੇ ਦਿਲ ਦੇ ਵੀ ਬਹੁਤ ਕਰੀਬ ਆ ਅਤੇ ਇਹ ਉਸ ਜ਼ਮਾਨੇ ਦਾ ਗਾਣਾ ਜਦੋਂ ਉਦੋਂ ਗਾਇਆ ਸੀਗਾ ਜਦੋਂ ਸਾਡਾ ਵਿਆਹ ਨਹੀਂ ਸੀ ਹੋਇਆ, ਜਦੋਂ ਰੂਹਾਨੀਅਤ ਦਾ ਰਿਸ਼ਤਾ ਸ਼ੁਰੂਆਤ ਹੋਈ ਸੀ ਸਾਡੀ ਮੁਹੱਬਤ ਦੀ, ਅਤੇ ਉਹਨਾਂ ਦਿਨਾਂ ਦਾ ਗਾਣਾ ਹੈਗਾ ਇਹ। ਬਹੁਤ ਮਕਬੂਲ ਹੋਇਆ ਸੀ ਗਾਣਾ, ਦੇਬੀ ਮਖਸੂਸਪੁਰੀ ਜੀ ਨੇ ਲਿਖਿਆ ਸੀਗਾ। ਮੈਂ ਜਿਹੜੇ ਸਰਦੂਲ ਜੀ ਵਾਲੇ ਹੈਗੇ ਨੇ, ਉਹ ਮੈਂ ਚਾਹਾਂਗੀ ਕਿ ਸਾਰੰਗ ਅਲਾਪ ਦੋਨੋਂ ਜਣੇ ਨਾਲ ਗਾਉਣ।
ਨਿਤ ਨਿਤ ਪਵੇ ਨਾ ਉਡੀਕਣਾ ਵੇ ਮੈਨੂੰ, ਨਿਤ ਨਿਤ ਪਵੇ ਨਾ ਉਡੀਕਣਾ ਵੇ ਮੈਨੂੰ, ਤੈਨੂੰ ਹਿੱਕ ਵਿੱਚ ਕਿਧਰੇ ਲੁਕਾ ਕੇ ਰੱਖ ਲਾਂ, ਹਿੱਕ ਵਿੱਚ ਕਿਧਰੇ ਲੁਕਾ ਕੇ ਰੱਖ ਲਾਂ ਵੇ ਮੇਰੇ ਹਾਣੀਆਂ, ਮੇਰੇ ਹਾਣੀਆਂ ਨਿਰਾ ਤੂੰ ਸੁੱਚੇ ਨਗ ਵਰਗਾ, ਮੈਂ ਤੈਨੂੰ ਦਿਲ ਵਾਲੀ ਮੁੰਦੀ 'ਚ ਜੜਾ ਕੇ ਰੱਖ ਲਾਂ। ਹਾਣੀਆਂ ਨਿਰਾ ਤੂੰ ਸੁੱਚੇ ਨਗ ਵਰਗਾ, ਮੈਂ ਤੈਨੂੰ ਦਿਲ ਵਾਲੀ ਮੁੰਦੀ 'ਚ ਜੜਾ ਕੇ ਰੱਖ ਲਾਂ। ਨਿਤ ਨਿਤ ਪਵੇ ਨਾ ਉਡੀਕਣਾ ਵੇ ਮੈਨੂੰ ਹੈ।
ਨੀ ਜਿੱਥੇ ਮੇਰੇ ਬਾਝ ਤੈਨੂੰ ਹੋਰ ਕੋਈ ਨਹੀਂ ਵੇਖੇ, ਜਿੱਥੇ ਮੇਰੇ ਬਾਝ ਤੈਨੂੰ ਹੋਰ ਕੋਈ ਨਾ ਵੇਖੇ, ਕੇ ਆਪਣੀ ਹੀ ਦੁਨੀਆ ਵਸਾ ਕੇ ਰੱਖ ਲਾਂ, ਆਪਣੀ ਹੀ ਦੁਨੀਆ ਵਸਾ ਕੇ ਰੱਖ ਲਾਂ। ਨੀ ਮਜਾਜਣੇ, ਨੀ ਮਜਾਜਣੇ ਤੂੰ ਘਰ ਦੀ ਸ਼ਰਾਬ ਵਰਗੀ, ਸਾਰੀ ਦੁਨੀਆ ਤੋਂ ਤੈਨੂੰ ਮੈਂ ਲੁਕਾ ਕੇ ਰੱਖ ਲਾਂ। ਮਜਾਜਣੇ ਤੂੰ ਘਰ ਦੀ ਸ਼ਰਾਬ ਵਰਗੀ, ਸਾਰੀ ਦੁਨੀਆ ਤੋਂ ਤੈਨੂੰ ਮੈਂ ਲੁਕਾ ਕੇ ਰੱਖ ਲਾਂ। ਜਿੱਥੇ ਮੇਰੇ ਬਾਝ ਤੈਨੂੰ ਹੋਰ ਨਾ ਕੋਈ ਵੇਖੇ।